ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਮੇਰੇ ਵੀਰੋ ਪੈ ਚੁੱਕੀ ਹੈ। ਇਹ ਹੈ ਕਹਿੰਦੇ ਸਿਕੰਦਰ ਜਲਾਲ ਵਾਲਾ, ਜਲਾਲ ਦੀ ਧਰਤੀ ਦਾ, ਧਰਤੀ ਦਾ ਸਿਕੰਦਰ। ਵਾਹ, ਮੁਕੱਦਰ ਦਾ ਸਿਕੰਦਰ ਕਬੱਡੀ ਪਾ ਕੇ ਇਸ ਦਾ ਮੇਰੇ ਵੀਰੋ, ਕਿ ਗੱਲਾਂ ਹੋਣ ਜਲਾਲ ਦੀਆਂ, ਦੇਵ ਦਾ ਡੋਲੇ ਸੋਹਣਿਆ ਜੇਰਾ, ਜਾਂ ਕਹਿ ਦੇ ਸਾਹਿਬਾਂ ਨੂੰ ਜੱਟੀਏ ਯਾਰ ਬੁਲਾਉਂਦਾ ਤੇਰਾ। ਇਹ ਜਲਾਲ ਲਾ ਲਾ, ਵਾਹ, ਇੱਕ ਪਾਸੇ ਬੈਲੀ
ਤੇ ਲਸਾੜਾ ਗਿੱਲ, ਇਹ ਵੀ ਟੀਮਾਂ ਜਿਹੜੀਆਂ ਤਿਆਰ ਰਹਿਣਗੀਆਂ, ਧਨੌਲਾ ਪਿੰਡ ਤੇ ਭੋਤਨਾ।
ਬਿੱਲਾ ਨੇ ਵੱਡਾ ਮਾਨ ਸਨਮਾਨ ਜਿਹੜਾ ਮੇਰੇ ਲਈ ਪੁੱਜਦਾ ਕੀਤਾ ਹੈ। ਲੋ ਕਹਿੰਦੇ ਸਿਕੰਦਰ ਇੱਕ ਦੁਨੀਆ ਜਿੱਤਣ ਆਇਆ ਸੀ। ਸਿਕੰਦਰ ਮੇਰੇ ਵੀਰੋ ਅਲੈਗਜ਼ੈਂਡਰ ਪੋਰਸ ਦੇ ਨਾਲ ਜਦੋਂ ਮੁਕਾਬਲੇ ਹੋਏ ਤੇ ਫਿਰ ਦੁਨੀਆ ਦੀ ਜਿਹੜੀ ਸਾਖੀਆਂ, ਦੁਨੀਆ ਕਹਾਣੀਆਂ, ਦੁਨੀਆ ਬਾਤਾਂ ਪਾਉਂਦੀ ਹੈ।